ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਇਹ ਦਸੰਬਰ ਦੇ ਮਹੀਨੇ ਦੇ ਵਿੱਚ ਕਿਹੜੇ ਕੰਮ ਕਰਨੇ ਆ ਅਤੇ ਕਿਹੜੇ ਕੰਮ ਭੁੱਲ ਕੇ ਵੀ ਨਹੀਂ ਕਰਨੇ ਚਾਹੀਦੇ, ਕਿਹੜੀਆਂ ਚੀਜ਼ਾਂ ਖਾਣ ਪੀਣ ਤੋਂ ਪਰਹੇਜ਼ ਰੱਖਣਾ ਹੈ ਖਾਸ ਕਰਕੇ ਸਿੱਖ ਨੇ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ, ਸਮਝਣਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਆਪ ਵਾਹਿਗੁਰੂ ਜੀ ਜਾਂ ਫਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਹ ਦਸੰਬਰ ਮਹੀਨੇ ਦੇ ਵਿੱਚ ਜੋ ਕੰਮ ਆਪਾਂ ਦੱਸਣ ਜਾ ਰਹੇ ਹਾਂ ਵੀ ਜਿਹੜੇ ਕੰਮ ਕਰਨੇ ਆ ਜਾਂ ਕਿਹੜੇ ਨਹੀਂ ਕਰਨੇ, ਇਹ ਦਸੰਬਰ ਮਹੀਨੇ ਦੇ ਵਿੱਚ ਪਾਬੰਦੀਆਂ ਕਿਉਂ, ਇਹ ਦਸੰਬਰ ਮਹੀਨੇ ਬਾਰੇ ਇਹ ਗੱਲਾਂ ਕਿਉਂ ਕਰਨੀਆਂ ਨੇ? ਕਿਉਂਕਿ ਦਸੰਬਰ ਮਹੀਨੇ ਦਾ ਸੰਬੰਧ ਹੈ ਪੋਹ ਦੇ ਮਹੀਨੇ ਦੇ ਨਾਲ। ਦਸੰਬਰ ਮਹੀਨੇ ਦੇ ਵਿੱਚ ਹੀ ਸ਼ੁਰੂ ਹੋ ਜਾਵੇਗਾ ਦੇਸੀ ਮਹੀਨਾ ਪੋਹ ਦਾ, ਅਤੇ ਪੋਹ ਦੇ ਮਹੀਨੇ ਬਾਰੇ ਸਭ ਜਾਣਦੇ ਆ ਕਿ ਇਸ ਮਹੀਨੇ ਨੂੰ ਸ਼ਹੀਦੀ ਮਹੀਨੇ ਵਜੋਂ ਜਾਣਿਆ ਜਾਂਦਾ ਹੈ। ਇਸ ਮਹੀਨੇ ਦੇ ਵਿੱਚ ਮੇਰੇ ਕਲਗੀਧਰ ਪਾਤਸ਼ਾਹ ਜੀ ਦਾ ਪੂਰਾ ਪਰਿਵਾਰ ਵਿਛੜ ਗਿਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ, ਮਾਤਾ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਸਿੱਖ ਸਿੰਘ ਇਸ ਮਹੀਨੇ ਦੇ ਵਿੱਚ ਸ਼ਹੀਦ ਹੋਏ। ਇਸ ਕਰਕੇ ਹਰੇਕ ਗੁਰਸਿੱਖ ਦਾ ਫਰਜ਼ ਬਣਦਾ ਹੈ ਕਿ ਉਹ ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਬਾਣੀ ਦਾ ਪਾਠ ਕਰੇ, ਇਸ ਮਹੀਨੇ ਨੂੰ ਯਾਦ ਰੱਖੇ, ਆਪਣੇ ਚੇਤੇ ਦੇ ਵਿੱਚ ਰੱਖੇ। ਅਤੇ ਇਸ ਮਹੀਨੇ ਦੇ ਵਿੱਚ ਕੁਝ ਖਾਸ ਕੰਮ ਨੇ ਜੋ ਹਰੇਕ ਗੁਰਸਿੱਖ ਨੇ ਕਰਨੇ ਆ ਅਤੇ ਕੁਝ ਕੰਮ ਭੁੱਲ ਕੇ ਵੀ ਨਹੀਂ ਕਰਨੇ। ਉਹ ਕਿਹੜੇ ਕੰਮ ਨੇ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਿਹੜੇ ਕੰਮ ਆਪਾਂ ਜ਼ਰੂਰ ਕਰਨੇ ਆ। ਵੈਸੇ ਤਾਂ ਗੁਰੂ ਸਾਹਿਬ ਜੀ ਨੇ ਇਹ ਕੰਮ ਸਾਨੂੰ ਸਾਰਾ ਹੀ ਸਾਲ ਕਰਨ ਨੂੰ ਕਿਹਾ ਏ, ਇੱਕ ਦਿਨ ਦਾ ਵੀ ਨਾਗਾ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਪਰ ਚਲੋ ਜੇਕਰ ਕੋਈ ਸਾਰਾ ਸਾਲ ਇਹ ਕੰਮ ਨਹੀਂ ਕਰ ਪਾਇਆ ਤਾਂ ਘੱਟੋ ਘੱਟ ਇਸ ਮਹੀਨੇ ਦੇ ਵਿੱਚ ਜ਼ਰੂਰ ਕਰ ਲਵੇ। ਪਹਿਲਾ ਕੰਮ ਹੈ ਗੁਰੂ ਘਰੇ ਜਾਣਾ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸਾਨੂੰ ਦੋ ਵੇਲੇ ਗੁਰੂ ਘਰੇ ਜਾਣ ਦਾ ਹੁਕਮ ਆ, ਪਰ ਅੱਜ ਦੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਕੁਝ ਭੈਣ ਭਰਾ ਇੱਕ ਵੇਲੇ ਵੀ ਗੁਰੂ ਘਰੇ ਨਹੀਂ ਜਾ ਪਾਉਂਦੇ। ਤਾਂ ਉਹਨਾਂ ਦੇ ਅੱਗੇ ਬੇਨਤੀ ਆ ਕਿ ਅੱਗੇ ਪਿੱਛੇ ਭਲਾ ਤੁਸੀਂ ਨਹੀਂ ਜਾਂਦੇ, ਉਹ ਵੀ ਗਲਤੀ ਆ, ਪਰ ਉਹ ਗਲਤੀ ਨੂੰ ਇਸ ਮਹੀਨੇ ਦੇ ਵਿੱਚ ਸੁਧਾਰੋ। ਇਸ ਮਹੀਨੇ ਦੇ ਵਿੱਚ ਗੁਰੂ ਘਰੇ ਜ਼ਰੂਰ ਜਾਣਾ ਏ। ਜੇ ਦੋ ਵੇਲੇ ਨਹੀਂ ਜਾ ਸਕਦੇ ਤਾਂ ਘੱਟੋ ਘੱਟ ਇੱਕ ਵੇਲੇ, ਭਾਵੇਂ ਸਵੇਰ ਵੇਲੇ ਚਲੇ ਜਾਓ, ਭਾਵੇਂ ਸ਼ਾਮ ਵੇਲੇ ਚਲੇ ਜਾਓ, ਪਰ ਜਾਣਾ ਜ਼ਰੂਰ ਆ। ਉੱਥੇ ਜਾ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸਤਿਕਾਰ ਸਹਿਤ ਮੱਥਾ ਟੇਕ ਕੇ ਕੁਝ ਸਮਾਂ ਬੈਠ ਕੇ ਹਾਜ਼ਰੀ ਲਗਵਾ ਕੇ ਆਉਣੀ ਆ। guru ਦੀ ਹਜ਼ੂਰੀ ਦੇ ਵਿੱਚ ਬੈਠਣਾ ਹੈ। ਜੇਕਰ ਗੁਰਬਾਣੀ ਦਾ ਪਾਠ, ਕਥਾ ਵਿਚਾਰ, ਕੀਰਤਨ ਚੱਲ ਰਿਹਾ ਹੈ ਤਾਂ ਬੜੇ ਹੀ ਸਤਿਕਾਰ ਸਹਿਤ ਸੰਗਤ ਦੇ ਵਿੱਚ ਬੈਠ ਕੇ ਸੁਣੋ, ਧਿਆਨ ਦੇ ਨਾਲ ਸੁਣੋ, ਕਿਉਂਕਿ ਜੋ ਵੀ ਉੱਥੇ ਕਥਾ ਵਿਚਾਰ ਹੋ ਰਹੀ ਹੋਵੇਗੀ, ਪਾਠ ਹੋ ਰਿਹਾ ਹੋਵੇਗਾ ਜਾਂ ਕੀਰਤਨ ਹੋ ਰਿਹਾ ਹੋਵੇਗਾ, ਉਹ ਗੁਰੂ ਸਾਹਿਬ ਜੀ ਦਾ ਸਾਡੇ ਲਈ ਉਪਦੇਸ਼ ਹੁੰਦਾ ਹੈ। ਉਹਨੂੰ ਧਿਆਨ ਦੇ ਨਾਲ ਸੁਣ ਕੇ ਆਉਣਾ। ਜੇ ਹੋ ਸਕੇ ਤਾਂ ਕੁਝ ਸਮਾਂ ਸੇਵਾ ਵੀ ਜ਼ਰੂਰ ਕਰਨੀ ਆ। ਸੰਗਤ ਜੀ, ਯਕੀਨ ਕਰਕੇ ਜਾਣਿਓ ਜੇ, ਜੇਕਰ ਪੂਰਾ ਮਹੀਨਾ ਲਗਾਤਾਰ ਅਸੀਂ ਗੁਰੂ ਘਰੇ ਜਾਵਾਂਗੇ, ਜਾ ਕੇ ਗੁਰੂ ਸਾਹਿਬ ਜੀ ਦਾ ਉਪਦੇਸ਼ ਸੁਣਾਂਗੇ, ਸੰਗਤ ਦੇ ਵਿੱਚ ਬੈਠ ਕੇ ਨਾਮ ਜਪਾਂਗੇ ਜਾਂ ਬਾਣੀ ਸੁਣਾਂਗੇ, ਸੇਵਾ ਕਰਾਂਗੇ, ਤਾਂ ਸਾਡਾ ਬਹੁਤ ਭਲਾ ਹੋਣਾ। ਪਤਾ ਨਹੀਂ ਸਾਡੇ ਕਿੰਨੇ ਮਾੜੇ ਕਰਮ ਕੱਟੇ ਜਾ ਸਕਦੇ ਆ, ਸਾਡੇ ਕਿੰਨੇ ਸੋਹਣੇ ਸੋਹਣੇ ਲੇਖ ਲਿਖੇ ਜਾ ਸਕਦੇ ਆ। ਤਾਂ ਇਹ ਮੌਕਾ ਨਹੀਂ ਗਵਾਉਣਾ। ਜੇਕਰ ਆਪਾਂ ਚਾਹੁੰਦੇ ਆ ਨਾ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ, ਸ਼ਹੀਦਾਂ ਸਿੰਘਾਂ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਆਵੇ, ਤਾਂ ਫਿਰ ਇਸ ਮਹੀਨੇ ਇਹ ਕੰਮ ਜ਼ਰੂਰ ਕਰਨਾ ਹੈ। ਗੁਰੂ ਘਰੇ ਜ਼ਰੂਰ ਜਾਣਾ ਹੈ। ਗੁਰੂ ਘਰੇ ਜਾਂਦੇ ਸਮੇਂ ਵੀ ਵਾਹਿਗੁਰੂ ਜੀ ਦਾ ਜਾਪ ਕਰਦੇ ਜਾਓ, ਮੂਲ ਮੰਤਰ ਜਾਪ ਕਰਦੇ ਜਾਓ, ਆਉਂਦੇ ਸਮੇਂ ਵੀ ਗੁਰੂ ਗੁਰੂ ਕਰਦੇ ਆਓ। ਕੋਈ ਇੱਧਰ ਉੱਧਰ ਦੀ ਗੱਲ ਨਹੀਂ ਕਰਨੀ, ਬਸ ਨਾਮ ਜਪਦੇ ਜਾਓ, ਉੱਥੇ ਜਾ ਕੇ ਨਾਮ ਜਪੋ ਅਤੇ ਨਾਮ ਜਪਦੇ ਜਪਦੇ ਘਰ ਆਓ। ਘਰ ਦੇ ਵਿੱਚ ਵੀ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ, ਬਸ ਗੁਰਬਾਣੀ ਦਾ ਪਹਿਰਾ ਲਾ ਦੇਣਾ ਹੈ। ਪੂਰਾ ਪਰਿਵਾਰ ਰਲ ਕੇ ਪਾਠ ਕਰੋ। ਇਸ ਮਹੀਨੇ ਦੇ ਵਿੱਚ ਆਪਣੇ ਆਪ ਦੇ ਉੱਤੇ ਬੈਨ ਲਗਾ ਲਓ, ਮਿੱਥ ਲਓ ਕਿ ਕਿੰਨੇ ਪਾਠ ਕਰਨੇ ਆ। japji sahib ਜੀ ਦੇ ਪਾਠ ਸ਼ੁਰੂ ਕਰ ਲਓ, ਸੁਖਮਨੀ ਸਾਹਿਬ ਜੀ ਦੇ ਕਰ ਲਓ, ਚੌਪਈ ਸਾਹਿਬ ਜੀ ਦੇ ਕਰ ਲਓ। ਜਿਹੜਾ ਵੀ ਪਾਠ ਜਾਂ ਸ਼ਬਦ ਜਾਪ ਤੁਸੀਂ ਸ਼ੁਰੂ ਕਰਨਾ ਚਾਹੁੰਦੇ ਹੋ, ਜੋ ਕਰ ਸਕਦੇ ਹੋ ਉਸ ਹਿਸਾਬ ਨਾਲ ਕਰ ਲਓ। ਪੂਰਾ ਪਰਿਵਾਰ ਰਲ ਕੇ ਕਰ ਲਓ। ਜੇ ਪੂਰਾ ਪਰਿਵਾਰ ਸਾਥ ਨਹੀਂ ਦਿੰਦਾ ਤਾਂ ਘਰ ਦਾ ਕੋਈ ਇੱਕ ਜੀ ਹੀ ਉੱਦਮ ਕਰੇ, ਉਹ ਪਾਠ ਕਰੇ ਅਤੇ ਫਿਰ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੋਵੇਗੀ। ਉਸ ਤੋਂ ਬਾਅਦ ਆ ਤੀਸਰਾ ਕੰਮ, ਉਹ ਹੈ ਅੰਮ੍ਰਿਤ ਵੇਲਾ ਸੰਭਾਲਣਾ। ਸੰਗਤ ਜੀ, ਅੰਮ੍ਰਿਤ ਵੇਲਾ ਹਰੇਕ ਗੁਰਸਿੱਖ ਦੇ ਲਈ ਲਾਜ਼ਮੀ ਆ। ਸਾਨੂੰ ਇੱਕ ਦਿਨ ਦੀ ਵੀ ਛੁੱਟੀ ਨਹੀਂ ਮਿਲੀ, ਇੱਕ ਦਿਨ ਦਾ ਵੀ ਨਾਗਾ ਕਰਨ ਦੀ ਇਜਾਜ਼ਤ ਨਹੀਂ ਆ ਸਿੱਖ ਨੂੰ। ਪਰ ਕੁਝ ਭੈਣ ਭਰਾ ਆਲਸ ਕਰ ਜਾਂਦੇ ਨੇ, ਖਾਸ ਕਰਕੇ ਸਰਦੀ ਦੇ ਦਿਨਾਂ ਦੇ ਵਿੱਚ। ਉਹ ਕਹਿੰਦੇ ਸਵੇਰੇ ਸਵੇਰ ਰਜਾਈ ਦਾ ਨਿੱਘ ਛੱਡਣ ਨੂੰ ਦਿਲ ਨਹੀਂ ਕਰਦਾ, ਉੱਠਿਆ ਨਹੀਂ ਜਾਂਦਾ। ਜਿਹੜੇ ਉੱਠ ਜਾਂਦੇ ਨੇ ਉਹ ਕਹਿੰਦੇ ਸਵੇਰੇ ਸਵੇਰ ਇਸ਼ਨਾਨ ਕਰਨ ਨੂੰ ਦਿਲ ਨਹੀਂ ਕਰਦਾ। ਪਰ ਸੰਗਤ ਜੀ, ਸੱਚ ਕਰਕੇ ਜਾਣਿਓ ਜੇ, ਜਿਹੜੇ ਅੰਮ੍ਰਿਤ ਵੇਲੇ ਦੇ ਵਿੱਚ ਰਜਾਈ ਦਾ ਨਿੱਘ ਛੱਡ ਦਿੰਦੇ ਆ, ਰਜਾਈ ਦੇ ਵਿੱਚੋਂ ਬਾਹਰ ਨਿਕਲ ਆਉਂਦੇ ਆ, ਉਹਨਾਂ ਨੂੰ ਗੁਰੂ ਸਾਹਿਬ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਮਿਲਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਗੋਦੀ ਦੇ ਵਿੱਚ ਬਿਠਾ ਕੇ ਨਾਮ ਜਪਾਉਂਦੇ ਨੇ। ਇਹ ਤੁਸੀਂ ਉੱਠ ਕੇ ਦੇਖਿਓ ਜੇ, ਗੁਰੂ ਸਾਹਿਬ ਜੀ ਦੀ ਬਹੁਤ ਕਿਰਪਾ ਹੋਵੇਗੀ। ਜਿਹੜੇ ਸੱਚੇ ਨਾਮ ਦੇ ਨਾਲ ਜੁੜ ਗਏ, ਉਹਨਾਂ ਦੇ ਉੱਤੇ ਕਿਸੇ ਮੌਸਮ ਦਾ ਕੋਈ ਪ੍ਰਭਾਵ ਨਹੀਂ ਪੈਂਦਾ, ਕਿਸੇ ਸਥਿਤੀ, ਕਿਸੇ ਹਾਲਾਤ ਦਾ ਪ੍ਰਭਾਵ ਨਹੀਂ ਪੈਂਦਾ। ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਉਹ ਬਿਮਾਰ ਹੋਣ, ਤੰਦਰੁਸਤ ਹੋਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਬਸ ਉਹਨਾਂ ਨੂੰ ਫਰਕ ਪੈਂਦਾ ਹੈ ਅੰਮ੍ਰਿਤ ਵੇਲੇ ਦੇ। ਉਹਨਾਂ ਦੇ ਲਈ ਅੰਮ੍ਰਿਤ ਵੇਲੇ ਦਾ ਇੱਕ ਇੱਕ ਪਲ, ਇੱਕ ਇੱਕ ਛਿਨ ਬਹੁਤ ਕੀਮਤੀ ਹੁੰਦਾ ਏ। ਤਾਂ ਬਸ ਇਹ ਕਿਰਪਾ ਸਾਡੇ ਤੇ ਵੀ ਹੋ ਜਾਵੇ, ਇਹ ਗੁਰੂ ਸਾਹਿਬ ਜੀ ਤੋਂ ਮੰਗ ਮੰਗਣੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ। ਜਿਹੜੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਨੇ, ਉਹ ਹਰ ਰੋਜ਼ ਸ਼ੁਕਰਾਨਾ ਕਰਿਆ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਆ, ਤੁਸੀਂ ਇਹ ਕਿਰਪਾ ਕੀਤੀ। ਜਿਨ੍ਹਾਂ ਦੇ ਉੱਤੇ ਇਹ ਕਿਰਪਾ ਅਜੇ ਤੱਕ ਨਹੀਂ ਹੋਈ, ਉਹ ਇਸ ਮਹੀਨੇ ਦੇ ਵਿੱਚ ਪੂਰੀ ਕੋਸ਼ਿਸ਼ ਕਰੋ। ਬਸ ਸਾਡੇ ਵੱਲੋਂ ਇੱਕ ਕੋਸ਼ਿਸ਼ ਕਰਨ ਦੀ ਹੀ ਦੇਰੀ ਆ। ਸਾਡੀ ਕੀਤੀ ਹੋਈ ਕੋਸ਼ਿਸ਼ ਨੂੰ ਦੇਖ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਉੱਤੇ ਕਿਰਪਾ ਕਰ ਦੇਣੀ ਆ। ਤਾਂ ਰੋਜ਼ ਕੋਸ਼ਿਸ਼ਾਂ ਕਰੋ, ਅਲਾਰਮ ਲਗਾ ਕੇ ਸੋਵੋ, ਘਰ ਦੇ ਕਿਸੇ ਜੀ ਨੂੰ ਕਹਿ ਕੇ ਸੋਵੋ ਕਿ ਮੈਨੂੰ ਸਵੇਰੇ ਉਠਾ ਦੇਣਾ। ਜਿਵੇਂ ਤਿਵੇਂ ਕਰਕੇ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ। ਰਾਤ ਨੂੰ ਸੌਣ ਲੱਗਿਆਂ ਗੁਰਬਾਣੀ ਦਾ ਪਾਠ ਕੇ ਕਰਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੌਣਾ, ਸ਼ਹੀਦਾਂ ਸਿੰਘਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੌਣਾ, ਸਾਹਿਬਜ਼ਾਦਿਆਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਸੌਣਾ ਕਿ ਸਾਨੂੰ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉਠਾ ਦੇਣਾ। ਜਦੋਂ ਇੰਜ ਆਪਾਂ ਮਿੰਨਤਾਂ ਤਰਲੇ ਕਰਾਂਗੇ, ਅਰਦਾਸਾਂ ਕਰਾਂਗੇ, ਤਾਂ ਤੁਹਾਡੇ ਅਲਾਰਮ ਤੋਂ ਪਹਿਲਾਂ ਤੁਹਾਨੂੰ ਜਾਗ ਆ ਜਾਵੇਗੀ। ਇਹ ਭਾਵੇਂ ਤੁਸੀਂ ਅੱਜ ਹੀ ਅਜਮਾ ਕੇ ਦੇਖ ਲੈਣਾ। ਸੋ ਅੰਮ੍ਰਿਤ ਵੇਲਾ ਜ਼ਰੂਰ ਸੰਭਾਲਣਾ ਹੈ, ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਕਰਨਾ, ਕਿਉਂਕਿ ਮੇਰੇ ਚੌਥੇ ਪਾਤਸ਼ਾਹ ਜੀ ਨੇ ਤਾਂ ਸਾਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਜਿਹੜਾ ਅੰਮ੍ਰਿਤ ਵੇਲੇ ਨਹੀਂ ਉੱਠਦਾ, ਉਹਨੂੰ ਸਿੱਖ ਅਖਵਾਉਣ ਦਾ ਹੀ ਹੱਕ ਨਹੀਂ ਆ। ਸਿੱਖ ਅਖਵਾਉਣ ਦੇ ਲਈ ਹੀ ਅੰਮ੍ਰਿਤ ਵੇਲੇ ਉੱਠਣਾ ਜ਼ਰੂਰੀ ਆ, ਸਿੱਖ ਬਣਨਾ ਤਾਂ ਬਹੁਤ ਦੂਰ ਦੀ ਗੱਲ। ਬਾਕੀ ਜੇ ਫਿਰ ਵੀ ਨਾ ਉੱਠਿਆ ਜਾਵੇ ਤਾਂ ਇੱਕ ਵਾਰ ਮੇਰੇ ਕਲਗੀਧਰ ਪਾਤਸ਼ਾਹ ਜੀ ਨੂੰ ਯਾਦ ਕਰ ਲੈਣਾ, ਸ਼ਹੀਦਾਂ ਸਿੰਘਾਂ ਨੂੰ ਯਾਦ ਕਰ ਲੈਣਾ, ਉਹ ਛੋਟੀਆਂ ਜਿੰਦਾਂ ਨੂੰ ਯਾਦ ਕਰ ਲੈਣਾ, ਫਿਰ ਆਪਣੇ ਆਪ ਹੀ ਆਲਸ ਭੱਜ ਜਾਵੇਗਾ, ਤੁਹਾਨੂੰ ਉੱਦਮ ਤਾਕਤ ਮਿਲ ਜਾਵੇਗੀ। ਕਲਗੀਧਰ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹੀਏ, ਇਸ ਮਹੀਨੇ ਦੇ ਬਿਰਤਾਂਤ ਨੂੰ ਪੜ੍ਹੀਏ ਤਾਂ ਪਤਾ ਲੱਗਦਾ ਏ ਕਿ ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਐਡੇ ਔਖੇ ਸਮੇਂ ਦੇ ਵਿੱਚ ਵੀ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪੈਣ ਦਿੱਤਾ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ, ਪਿੱਛੇ ਦੁਸ਼ਮਣ ਦੀ ਫੌਜ ਲੱਗੀ, ਅੱਗੇ ਸਰਸਾ ਨਦੀ ਭਰ ਰਹੀ ਆ, ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਵੇਲੇ ਦੇ ਵਿੱਚ ਵੀ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪੈਣ ਦਿੱਤਾ। ਸਰਸਾ ਦੀ ਨਦੀ ਦੇ ਕੰਢੇ ਤੇ ਬੈਠ ਕੇ ਅੰਮ੍ਰਿਤ ਵੇਲਾ ਸੰਭਾਲਿਆ। ਇਸ ਤੋਂ ਵੱਡੀ ਉਦਾਹਰਨ ਹੋਰ ਕਿਹੜੀ ਹੋ ਸਕਦੀ ਹੈ? ਜੇ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪਾਇਆ ਤਾਂ ਫਿਰ ਅਸੀਂ ਕੌਣ ਹੁੰਨੇ ਆ ਨਾਗਾ ਪਾਉਣ ਵਾਲੇ? ਸੋ ਸੰਗਤ ਜੀ, ਅੰਮ੍ਰਿਤ ਵੇਲਾ ਹਰ ਹਾਲ ਦੇ ਵਿੱਚ ਸੰਭਾਲਣਾ ਹੈ। ਗੁਰੂ ਸਾਹਿਬ ਜੀ ਸਾਨੂੰ ਸੰਭਾਲ ਲੈਣਗੇ। ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਬਰਕਤਾਂ ਪ੍ਰਾਪਤ ਕਰਨ ਦਾ ਇਹੋ ਜਰੀਆ ਹੈ।
ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਵੱਧ ਤੋਂ ਵੱਧ ਨਾਮ ਜਪੋ ਅਤੇ ਜਿਹੜੇ ਪੂਰਾ ਸਾਲ ਆਲਸ ਕਰਕੇ ਅੰਮ੍ਰਿਤ ਵੇਲਾ ਗਵਾ ਬੈਠੇ ਆ, ਅੰਮ੍ਰਿਤ ਵੇਲੇ ਦੇ ਵਿੱਚ ਸੁੱਤੇ ਰਹੇ ਆ, ਉਹ ਉੱਦਮ ਕਰੋ, ਇਸ ਮਹੀਨੇ ਦੇ ਵਿੱਚ ਜ਼ਰੂਰ ਉੱਠੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰੋ, ਦੇਖਣਾ ਗੁਰੂ ਸਾਹਿਬ ਜੀ ਕਿੰਜ ਕਿਰਪਾ ਕਰਦੇ। ਫਿਰ ਉਸ ਤੋਂ ਬਾਅਦ ਇੱਕ ਹੋਰ ਗੱਲ ਦਾ ਧਿਆਨ ਰੱਖਣਾ ਕਿ ਜੇਕਰ ਤੁਸੀਂ ਇਸ ਮਹੀਨੇ ਦੇ ਵਿੱਚ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ ਕਰਨ ਜਾ ਰਹੇ ਹੋ, ਸੋਚ ਰਹੇ ਹੋ, ਤਾਂ ਉਹਨੂੰ ਅੱਗੇ ਪਿੱਛੇ ਕਰ ਦਿਓ, ਕਿਉਂਕਿ ਗਿਆਰਾਂ ਮਹੀਨੇ ਆ ਸਾਡੇ ਕੋਲ, ਅਸੀਂ ਜਿਸ ਤਰੀਕੇ ਦੇ ਨਾਲ ਚਾਹੀਏ ਖੁਸ਼ੀਆਂ ਮਨਾ ਸਕਦੇ ਹਾਂ। ਪਰ ਇਸ ਮਹੀਨੇ ਦੇ ਵਿੱਚ ਸਿੱਖ ਖੁਸ਼ੀਆਂ ਮਨਾਉਂਦੇ, ਭੰਗੜੇ ਪਾਉਂਦੇ ਚੰਗੇ ਨਹੀਂ ਲੱਗਦੇ। ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਨਾਮ ਬਾਣੀ ਦੇ ਨਾਲ ਜੁੜਨਾ ਹੈ, ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ, ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨੀ ਆ। ਇਸ ਮਹੀਨੇ ਦੇ ਵਿੱਚ ਭੁੱਲ ਕੇ ਵੀ ਕੋਈ ਨਸ਼ਾ ਨਹੀਂ ਕਰਨਾ। ਕੁਝ ਲੋਕ ਤਾਂ ਚਲੋ ਨਸ਼ੇ ਕਰਨ ਦੇ ਆਦੀ ਨੇ ਵੀ ਉਹ ਤਾਂ ਸਾਰਾ ਸਾਲ ਨਸ਼ੇ ਕਰਦੇ ਨੇ, ਪਰ ਕੁਝ ਲੋਕ ਅਜਿਹੇ ਵੀ ਆ ਜੋ ਠੰਡ ਦੇ ਮੌਸਮ ਦੇ ਵਿੱਚ ਆ ਕੇ ਨਸ਼ਾ ਕਰਨਾ ਸ਼ੁਰੂ ਕਰ ਦਿੰਦੇ ਨੇ। ਉਹ ਕਹਿੰਦੇ ਇਹ ਨਸ਼ਾ ਕਰਕੇ ਠੰਡ ਘੱਟ ਲੱਗਦੀ ਆ। ਕੁਝ ਲੋਕ ਠੰਡ ਤੋਂ ਬਚਣ ਦੇ ਲਈ ਸ਼ਰਾਬ ਦਾ ਸਹਾਰਾ ਲੈਂਦੇ ਆ, ਮੀਟ ਆਂਡੇ ਦਾ ਸਹਾਰਾ ਲੈਂਦੇ ਆ, ਭਾਵ ਕਿ ਜੀਵ ਹੱਤਿਆ, ਨਸ਼ੇ। ਪਰ ਸੰਗਤ ਜੀ, ਜਿਨ੍ਹਾਂ ਨੂੰ ਸੱਚੇ ਨਾਮ ਦਾ ਨਸ਼ਾ ਹੋ ਗਿਆ ਨਾ, ਉਹਨਾਂ ਦੇ ਉੱਤੇ ਕੋਈ ਮੌਸਮ ਪ੍ਰਭਾਵ ਨਹੀਂ ਪਾਉਂਦਾ, ਉਹਨਾਂ ਨੂੰ ਕੋਈ ਠੰਡ ਠਾਰ ਨਹੀਂ ਸਕਦੀ, ਕੋਈ ਗਰਮੀ ਤਪਾ ਨਹੀਂ ਸਕਦੀ। ਇਸ ਕਰਕੇ ਸੱਚੇ ਨਾਮ ਦਾ ਨਸ਼ਾ ਕਰਨਾ ਹੈ, ਬਾਕੀ ਦੇ ਨਸ਼ਿਆਂ ਤੋਂ ਦੂਰ ਰਹਿਣਾ ਹੈ, ਕਿਉਂਕਿ ਜਿਹੜੇ ਬਾਕੀ ਦੇ ਨਸ਼ੇ ਨੇ ਨਾ, ਉਹ ਸਾਡੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦੇ ਨੇ, ਸਾਡੀ ਸਿਹਤ, ਸਾਡੇ ਰਿਸ਼ਤੇ, ਸਾਡੇ ਕੰਮ ਧੰਦੇ, ਕਾਰੋਬਾਰ ਨੂੰ ਬਰਬਾਦ ਕਰ ਦਿੰਦੇ ਨੇ। ਪਰ ਜਿਹੜਾ ਨਾਮ ਦਾ ਨਸ਼ਾ ਹੈ, ਜਿਹੜਾ ਸੱਚਾ ਨਾਮ ਆ, ਇਹ ਸਾਡੀ ਜ਼ਿੰਦਗੀ ਨੂੰ ਸਵਾਰ ਦਿੰਦਾ ਹੈ। ਤਾਂ ਸੱਚੇ ਨਾਮ ਦੇ ਨਾਲ ਜੁੜਨਾ ਹੈ, ਗੁਰੂ ਗੁਰੂ ਕਰਨਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ, ਆਪਣੇ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣਾ ਹੈ, ਤਾਂ ਦੇਖਣਾ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ, ਬਰਕਤਾਂ ਆਪਣੇ ਆਪ ਸਾਡੀ ਝੋਲੀ ਦੇ ਵਿੱਚ ਪੈਣਗੀਆਂ। ਸੋ ਸੰਗਤ ਜੀ, ਇਹ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਨਾ। ਇਸ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਬਾਣੀ ਪੜ੍ਹਨੀ ਆ, ਗੁਰੂ ਘਰੇ ਜਾ ਕੇ ਸੇਵਾ ਕਰਨੀ ਆ, ਨਿੰਦਿਆ ਚੁਗਲੀ ਜਾਂ ਇੱਧਰ ਉੱਧਰ ਦੀਆਂ ਗੱਲਾਂ ਤੋਂ ਪਰਹੇਜ਼ ਰੱਖਣਾ ਹੈ। ਕੁਝ ਲੋਕ ਢਾਈ ਢਾਈ ਘੰਟੇ ਬੈਠ ਕੇ ਨਾਮ ਜਪਦੇ ਆ, ਫਿਰ ਉਸ ਤੋਂ ਬਾਅਦ ਨਿੰਦਿਆ ਚੁਗਲੀ ਕਰਨੀ ਸ਼ੁਰੂ ਕਰ ਦਿੰਦੇ ਆ। ਪਰ ਇਹਨਾਂ ਕੰਮਾਂ ਤੋਂ ਦੂਰ ਰਹਿਣਾ ਹੈ, ਕਿਉਂਕਿ ਢਾਈ ਘੰਟੇ ਦਾ ਕੀਤਾ ਹੋਇਆ ਨਿਤਨੇਮ ਸਾਡੀ ਪੰਜ ਮਿੰਟ ਦੀ ਨਿੰਦਿਆ ਚੁਗਲੀ ਖਾ ਜਾਂਦੀ ਆ, ਵਿਅਰਥ ਕਰ ਦਿੰਦੀ ਹੈ। ਇਸ ਕਰਕੇ ਨਿੰਦਿਆ ਚੁਗਲੀ ਤੋਂ, ਈਰਖਾ ਤੋਂ, ਮਾੜੀ ਸੰਗਤ ਤੋਂ ਦੂਰ ਰਹਿਣਾ ਹੈ। ਬਸ ਇਸ ਮਹੀਨੇ ਦੇ ਵਿੱਚ ਨਾਮ ਜਪਣਾ ਹੈ, ਨਾਮ ਜਪਣਾ ਹੈ, ਨਾਮ ਜਪਣਾ ਹੈ। ਜਿਸ ਤਰੀਕੇ ਦੇ ਨਾਲ ਵੀ ਜਪ ਸਕਦੇ ਹੋ, ਗੁਰਬਾਣੀ ਦਾ ਪਾਠ ਕਰ ਲਓ, ਸ਼ਬਦ ਜਾਪ ਕਰ ਲਓ। ਜੇਕਰ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਵਾਹਿਗੁਰੂ ਕਰਦੇ ਰਹੋ, ਸਵਾਸ ਸਵਾਸ ਸ਼ੁਕਰਾਨਾ, ਸਵਾਸ ਸਵਾਸ ਸਿਮਰਨ। ਸੋ ਇਹ ਬੇਨਤੀਆਂ ਜ਼ਰੂਰ ਪ੍ਰਵਾਨ ਕਰ ਲੈਣੀਆਂ। ਜੇਕਰ